ਕਿਹੜੇ ਸੰਨ ਦੀ ਗੱਲ ਕਰਦੇ ਆ?
ਇਹ 70 78 ਦੀ।
ਤੇ ਉਦੋਂ ਲੱਖ ਦਾ ਆਉਂਦਾ ਸੀ, ਮਤਲਬ ਉਦੋਂ ਲੱਖ ਦੀ ਕਿੰਨੀ ਜ਼ਮੀਨ ਆਉਂਦੀ ਸੀ ਤੁਸੀਂ ਦੱਸਦੇ ਸੀ?
ਉਦੋਂ 8-10 ਕਿੱਲੇ ਜ਼ਮੀਨ ਆ ਜਾਂਦੀ ਸੀ।
ਮਤਲਬ ਕਿਸੇ ਵਕਤ ਆਹ ਫੋਰਡ tractor 10 ਕਿੱਲੇ ਜ਼ਮੀਨ ਦੇ ਬਰਾਬਰ ਆਉਂਦਾ ਹੁੰਦਾ ਸੀ।
ਹਾਂ।
ਤੁਹਾਡਾ ਮਨ ਕਿੰਨੇ ਪਰਸੈਂਟ ਇਹ ਤੋਂ ਖੁਸ਼ ਆ ਵੀ ਜੋ ਤੁਸੀਂ ਸੋਚਿਆ ਸੀ ਉਹ ਜਿਹਾ ਬਣ ਗਿਆ ਕਿ ਨਹੀਂ ਬਣਿਆ?
ਬਾਈ ਰੱਬ ਲੱਗਦੀ ਗੱਲ ਤਾਂ ਇਹ ਆ ਵੀ ਅਸੀਂ ਇੰਨਾ ਸੋਚਿਆ ਨਹੀਂ ਸੀ ਵੀ ਬੰਦਾ ਆਹ ਚੀਜ਼ ਤਿਆਰ ਕਰਕੇ ਦੇ ਦੂ ਸਾਨੂੰ।
ਦਾਨਾ ਰਮਾਣਾ ਲਿਖਿਆ ਹੋਇਆ ਜੀ।
ਬਹੁਤ ਜ਼ਿਆਦਾ ਜੀ। ਇਹ ਤਾਂ ਭਰਾ ਨਾਲ ਚਲੋ ਇਹਨਾਂ ਦਾ ਪਿਆਰ ਕਰਕੇ ਸਾਡੇ ਨਾਲ ਵੀ, ਅਸੀਂ ਵੀ ਇਹਨਾਂ ਨਾਲ ਦੂਜੀ ਗੱਲ ਨਹੀਂ ਕੀਤੀ।
ਜੀ
ਤੇ ਸਰਪੰਚ ਦਾਨਾ ਰਮਾਨਾ ਹੁਣ tractor ਇਹਨਾਂ ਨੇ ਇੰਨੇ ਪੈਸੇ ਲਾਏ ਆ, ਨਾ ਸਾਡਾ ਲਿਖਿਆ ਜੀ ਉੱਤੇ।
ਹਾਂ।
ਖੁਸ਼ੀ ਤਾਂ ਹੈਗੀ ਆ ਜੀ। ਸਪੈਸ਼ਲ ਚੱਲ ਕੇ ਆਏ ਆ ਫਰੀਦਕੋਟ ਤੋਂ ਇੰਨੀ ਵਾਟ ਸਾਹਿਬ ਦੇ ਕਹਿਣ।
ਮੰਨ ਲਓ ਅੱਜ ਜਮਾਂ ਛੁਪਿਆ ਹੋਇਆ ਰੋਸਤਮ ਬੰਦਾ ਦਿਖਾਉਣ ਲੱਗਿਆ ਮੈਂ। ਆਹ ਦੇਖੋ ਤੁਸੀਂ ਇੱਥੇ tractor ਖੜੇ ਦੇਖੋ ਪਹਿਲਾਂ ਤਾਂ ਕਿੰਨੇ ਆ। ਨਾ ਇਹ ਮੰਡੀ ਹੈ, ਨਾ ਇਹ ਬੰਦਾ ਵਪਾਰੀ ਹੈ, ਇਹ ਬੰਦਾ ਅਸਲ ਦੇ ਵਿੱਚ tractor ਤਿਆਰ ਕਰਦਾ। ਪਰ ਤੁਸੀਂ ਇੱਕ ਗੱਲ ਦੇਖੋ, ਇਹਦੇ ਕੋਲ ਜੇ ਮੋਟੇ-ਮੋਟੇ tractor ਗਿਣਨੇ ਹੋਣ ਤਾਂ ਇਹਦੇ ਕੋਲ tractor ਕਿੰਨੇ ਆ, ਤੇ ਇਹਦੀ ਸੋਸ਼ਲ ਮੀਡੀਆ ਤੇ ਕੋਈ ਐਡ ਨਹੀਂ ਹੈ, ਪਹਿਲੀ ਐਡ ਆ। ਤੇ ਇਹ ਐਡ ਵੀ ਸੁਣ ਲਓ ਮੇਰੀ ਗੱਲ, ਇੱਕ ਤੁਹਾਨੂੰ ਹੋਰ ਗੱਲ ਦੱਸ ਦੇਣਾ ਐਡ ਬਾਰੇ। ਇਹ ਐਡ ਵੀ ਇਹਦੇ ਗਾਹਕ ਕਰਵਾ ਰਹੇ ਆ, ਇਹ ਬੰਦਾ ਨਹੀਂ ਕਰਾ ਰਿਹਾ। ਆਪਾਂ ਮਾਨਸੇ ਪੇਂਟਰ ਦੇ ਆ, ਬਰਨਾਲੇ ਦੇ ਵਿੱਚ ਆ, ਤੇ tractor ਤਿਆਰ ਕੀਤਾ ਪਹਿਲਾ tractor ਐਸੇ tractor ਤੇ ਆਓ ਫੋਰਡ 3600 ਦੇ। ਜਿਹੜੇ ਵੀ ਬੰਦੇ ਸ਼ੌਕੀਨ ਆ, ਤੁਸੀਂ ਮੈਨੂੰ ਐਂ ਦੇਖ ਕੇ ਦੱਸੋ ਵੀ tractor ਨੂੰ ਦੇਖ ਕੇ ਭੁੱਖ ਲਹਿੰਦੀ ਆ ਕਿ ਨਹੀਂ ਲਹਿੰਦੀ? ਜੇ ਕੋਈ ਕਾਜ ਹੈਗਾ ਤਾਂ ਕੀ ਆ, ਤੇ ਜੇ ਇਹਦੀਆਂ ਖੂਬੀਆਂ ਦੱਸਾਂ ਉਹਦੇ ਲਈ 5-7 ਮਿੰਟ ਤੁਹਾਨੂੰ ਠਹਿਰਨਾ ਪਊਗਾ। ਆਪਾਂ ਜੇ tractor ਐਸੇ ਤੇ ਗੱਲ ਕਰਾਂਗੇ, ਜੇ ਸਾਰੇ ਟਰੈਕਟਰਾਂ ਤੇ ਗੱਲ ਕਰਨ ਲੱਗੇ ਤਾਂ ਟਾਈਮ ਬਾਹਲਾ ਲੱਗ ਜੂ। ਆਪਾਂ ਬਾਈ ਨਾਲ ਗੱਲਬਾਤ ਕਰਦੇ, ਥੋੜੀ ਗੱਲਬਾਤ ਕਰਾਉਣਾ ਹੋ ਸਕਦਾ ਬੰਦਾ ਜ਼ਿੰਦਗੀ ਦੇ ਵਿੱਚ ਕਿਤੇ ਬੋਲਿਆ ਨਹੀਂ, ਹੋ ਸਕਦਾ ਪੂਰਾ ਘੱਟ ਜਾਣਕਾਰੀ ਦੇਵੇ, ਪਰ ਜਿਹੜੀ ਵੀ ਦੇਊਗਾ ਸਿਰਾ ਹੋਊਗੀ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਠੀਕ ਆ ਬਾਈ।
ਪਹਿਲਾਂ ਤਾਂ ਮੈਨੂੰ ਐਂ ਦੱਸ ਵੀ ਇਹ tractor ਹੈ ਕਿਹਦਾ ਬਾਈ, ਕਿਹਦਾ tractor ਹੈ? ਤੁਹਾਡਾ tractor ਹੈ?
ਇਹ ਬਾਈ ਅਸੀਂ ਦਵਾਇਆ ਐਸਪੀ ਸਾਹਿਬ ਨੂੰ ਦਵਾਇਆ ਜੀ,
ਅੱਛਾ, ਐਸਪੀ ਸਾਹਿਬ ਦਾ tractor ਹੈ।
ਐਸਪੀ ਸਾਹਿਬ ਦਾ tractor ਜੀ ਇਹ।
ਤੇ ਇਹਦੇ ਮਗਰਲੇ ਪਾਸੇ ਤਾਂ ਲਿਖਿਆ ਵਾ ਸਰਪੰਚ, ਸਰਪੰਚ ਵੀ ਆ ਉਹ?
ਇਹਦਾ ਬਾਈ ਕਾਰਨ ਬਹੁਤ ਵੱਡਾ ਇਹ ਲਿਖਣ ਦਾ, ਇਹ ਬਾਈ ਤੋਂ ਅਸੀਂ ਇਸ ਸ਼ਰਤ ਤੇ tractor ਲਿਆਂਦਾ ਸੀ ਵੀ ਤੁਹਾਡਾ ਨਾਂ ਜ਼ਰੂਰ ਲਿਖਾਵਾਂਗੇ tractor ਤੇ।
ਹਾਂਜੀ। ਅੱਛਾ, ਤੁਸੀਂ ਜਦੋਂ tractor ਖਰੀਦਿਆ ਤਾਂ ਉਦੋਂ ਤੁਸੀਂ
ਉਦੋਂ ਇਹ ਸ਼ਰਤ ਤੈਅ ਹੋਈ ਸੀ ਬਾਈ ਵੀ ਬਾਈ ਨੇ, ਸਰਪੰਚ ਨੇ ਸਾਨੂੰ ਇਸ ਸ਼ਰਤ ਤੇ tractor ਦਿੱਤਾ ਵੀ tractor ਫੇਰ ਦੂੰ, ਮੇਰਾ ਨਾਂ ਜ਼ਰੂਰ ਲਿਖਣਾ, ਕਿਉਂਕਿ ਅਸੀਂ ਕਹਿੰਦੇ ਇਹ ਪੁੱਤਾਂ ਵਾਂਗੂ ਰੱਖਿਆ tractor.
ਹਾਂ, ਤਾਂ ਅੱਛਾ, ਤਾਂ ਕਰਕੇ ਉਹਨਾਂ ਦਾ ਨਾਂ ਉਹਨਾਂ ਤੋਂ ਖਰੀਦਣ ਤੋਂ ਬਾਅਦ ਵੀ ਲਿਖਤਾ।
ਉਹਦਾ ਕਾਰਨ ਇਹ ਆ ਸਰਪੰਚ ਲਿਖਣ ਦਾ ਜੀ, ਇਹ ਕਾਰਨ ਆ ਬਾਈ ਇਹਦਾ ਨਾਮ ਲਿਖਣ ਦਾ।
ਕਿੱਡੀ ਵੱਡੀ ਗੱਲ, ਕਿੱਡੀ ਵੱਡੀ ਗੱਲ ਹੈ। ਹੁਣ ਮੈਨੂੰ ਦੱਸੋ, ਪਹਿਲਾਂ ਤੁਸੀਂ ਦੱਸੋ, ਫੇਰ ਆਪਾਂ ਪੇਂਟਰ ਸਾਹਿਬ ਨਾਲ ਗੱਲ ਕਰਦੇ ਆਂ ਵੀ ਤੁਹਾਨੂੰ ਇਹ ਦੱਸ ਕਿਹਨੇ ਪਾਈ ਵੀ ਇਹ ਬੰਦੇ ਕੋਲੇ ਆਹ tractor ਛੱਡ ਕੇ ਜਾਣਾ?
ਹਾਂਜੀ ਹਾਂਜੀ ਬਾਈ, ਸਾਡੀ ਇੱਥੇ ਰਿਸ਼ਤੇਦਾਰੀ ਹੈ ਠੀਕਰੀ ਵਾਲ ਪਿੰਡ, ਮੇਰੇ ਨਾ ਮੰਮਾ ਦੇ ਨਾਨਕੇ ਨੇ ਉੱਥੇ, ਉਹਨਾਂ ਤੋਂ ਇਹ ਜਾਣਕਾਰੀ ਮਿਲੀ ਵੀ ਕਹਿੰਦੇ ਬੰਦੇ ਦਾ ਐਡ ਤਾਂ ਬਥੇਰਿਆਂ ਦੀ ਹੋਈ ਆ ਵੀ ਸਾਡੇ ਆਖੇ ਇੱਕ ਵਾਰੀ ਤੁਸੀਂ ਗੇੜਾ ਜ਼ਰੂਰ ਮਾਰੋ,
ਹਾਂਜੀ ਜੀ, ਵੀ ਇਹਦੇ ਕੋਲੇ ਮਾਨਸੇ ਪੇਂਟਰ ਕੋਲੇ ਆਓ, ਆ ਜਾ।
ਮਾਨਸੇ ਕੋਲ ਇੱਕ ਵਾਰੀ ਦੇਖ ਕੇ ਜ਼ਰੂਰ ਜਾਓ।
ਹੂੰ,
ਇਹ ਬਾਈ ਦਾ ਹੁਣ ਕੰਮ ਸਾਨੂੰ ਇੰਨਾ ਕੁ ਵਧੀਆ ਲੱਗਿਆ ਵੀ ਸਾਡੀਆਂ ਅਸੀਂ ਆਖਿਆ ਵੀ tractor ਕਰਾਉਣਾ ਇਹ ਤੋਂ ਹੀ ਕਰਾਉਣਾ, ਇਹਨੂੰ ਅਸੀਂ ਟਾਈਮ ਖੁੱਲ੍ਹਾ ਦਿੱਤਾ ਸੀ, ਅਸੀਂ ਕਾਲ ਨਹੀਂ ਕਰੀ ਇੱਕ ਦਿਨ ਵੀ।
ਅੱਛਾ, ਤੇ ਹੁਣ ਇਹ tractor ਬਣ ਗਿਆ,
ਅਸੀਂ ਆਖਿਆ ਵੀ ਬਾਈ ਲਾ ਦੇ ਰੀਝਾਂ ਜਿਹੜੀਆਂ ਲੱਗਦੀਆਂ। ਹਾਂਜੀ
ਤੁਹਾਡਾ ਮਨ ਕਿੰਨੇ ਪਰਸੈਂਟ ਇਹ ਤੋਂ ਖੁਸ਼ ਆ ਵੀ ਜੋ ਤੁਸੀਂ ਸੋਚਿਆ ਸੀ ਉਹ ਜਿਹਾ ਬਣ ਗਿਆ ਕਿ ਨਹੀਂ ਬਣਿਆ?
ਬਾਈ, ਰੱਬ ਲੱਗਦੀ ਗੱਲ ਤਾਂ ਇਹ ਆ ਵੀ ਅਸੀਂ ਇੰਨਾ ਸੋਚੇ ਨਹੀਂ ਸੀ ਵੀ ਬੰਦਾ ਆਹ ਚੀਜ਼ ਤਿਆਰ ਕਰਕੇ ਦੇ ਦੂ ਸਾਨੂੰ। ਜਦੋਂ ਅਸੀਂ tractor ਤਿਆਰ ਹੋ ਕੇ ਦੇਖਿਆ ਆਇਆ, ਸਾਨੂੰ ਤਾਂ ਇਹ ਲੱਗਿਆ ਵੀ ਇਹ ਏਜੰਸੀ 'ਚੋਂ ਆਇਆ tractor, ਕੋਈ ਕਮੀ ਅਸੀਂ ਲੱਭ ਹੀ ਨਹੀਂ ਸਕੇ ਬਾਈ ਦੇ।
ਵਾਹ, ਕਮਾਲ। ਲੈ ਵੀ ਬਾਈ ਗੱਲ ਹੈਗੀ ਆਉ, ਇਹ ਜੇ ਇਹੋ ਜਿਹਾ tractor ਕਿਸੇ ਨੇ ਬਣਾਉਣਾ
ਹਾਂਜੀ,
ਟਾਈਮ ਕਿੰਨਾ ਲਵੇਗਾ?
ਇਹ ਤਕਰੀਬਨ 1.5 ਮਹੀਨਾ ਲੱਗ ਜੂਗਾ ਜੀ, 1.5 ਦੇ 2 ਦੇ ਵਿੱਚ ਵਿੱਚ ਜੀ।
1.5 ਮਹੀਨੇ 'ਚ ਪਹਿਲਾਂ tractor ਤੇ ਪਹਿਲਾਂ ਇਹਦਾ ਰੰਗ ਤੁਸੀਂ ਲਾਹੋਗੇ, ਲਾ ਕੇ ਫਿਰ ਇਹ ਤੇ ਮਾਰੋਗੇ ਗ੍ਰਾਈਂਡਰ, ਫਿਰ ਇਹ ਜਮਾਂ ਜਾਊਗਾ ਚਮਕ।
ਹਾਂਜੀ ਹਾਂਜੀ, ਚਮਕ, ਹਾਂਜੀ। ਲੋਹਾ ਕੱਢਦੇ ਆ ਜੀ ਥੱਲੋਂ, ਜਮਾ ਲੋਹਾ ਕੱਢ ਕੇ ਲੋਹਾ ਚਮਕੂਗਾ, ਜਿਵੇਂ ਚਾਂਦੀ ਨਹੀਂ ਚਮਕਦੀ ਹੁੰਦੀ ਜੀ, ਉਵੇਂ ਹੋਊਗਾ ਜੀ ਇਹ।
ਹੂੰ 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 ਫਿਰ ਚਾਂਦੀ ਵਾਂਗੂ ਚਮਕ ਕੇ ਫਿਰ ਉਸ ਤੋਂ ਬਾਅਦ ਉੱਤੇ ਲੱਗੂ ਪ੍ਰਾਈਮਰ,
ਹਾਂਜੀ,
ਪ੍ਰਾਈਮਰ ਲਾ ਕੇ ਫਿਰ ਉੱਤੇ ਲੱਗ ਗਿਆ ਰੰਗ।
ਰੰਗ ਦੋ
ਰੰਗ ਇਹ ਕਿਹੜਾ ਰੰਗ ਆ? ਇਹਨੂੰ ਰੰਗ ਨੂੰ ਕੋਈ ਕਹਿੰਦਾ 2K ਹੁੰਦਾ, ਫਲਾਨਾ ਹੁੰਦਾ, ਇਹ ਕਿਹੜਾ ਰੰਗ ਆ ਆਹ?
ਇਹਦੇ ਚ ਹੈ ਜੀ ਵੀਰੇ, 2K ਚ ਵੀ ਕਈ ਰੰਗ ਆਉਂਦੇ ਨੇ ਹਨਾ ਜੀ।
ਅੱਛਾ
ਆਪਾਂ ਫਸਟ ਕੁਆਲਿਟੀ ਰੰਗ ਕੀਤਾ ਜਿਹੜਾ ਪੂਰਾ ਗੱਡੀਆਂ ਵਾਲਾ ਕੰਮ ਹੁੰਦਾ ਜੀ, ਰੰਗ ਹੁੰਦਾ ਇਹਦਾ ਜੀ।
ਅੱਛਾ, ਜਿਹੜਾ ਗੱਡੀਆਂ ਨੂੰ ਰੰਗ ਹੁੰਦਾ ਇਹ ਉਹ ਰੰਗ ਹੋਇਆ।
ਹਾਂਜੀ, ਮਹਿੰਗੀ ਗੱਡੀਆਂ ਵਾਲਾ ਰੰਗ ਜੀ, ਜਿਵੇਂ ਓਡੀ ਨੂੰ ਹੁੰਦਾ
ਹਾਂ, ਉਹ ਰੰਗ ਆ।
ਉਹ ਰੰਗ। ਹਾਂਜੀ,
ਜੇ ਮਤਲਬ ਕਹਿਣ ਤੋਂ ਭਾਵ ਵੀ ਇਹ ਰੰਗ ਹੋ ਗਿਆ ਤੇ ਰੰਗ ਛੇਤੀ ਉੱਡੂਗਾ ਨਹੀਂ,
ਨਹੀਂ ਨਹੀਂ, ਉੱਡਦਾ ਨਹੀਂ,
ਇਹ ਰੰਗ ਐਂ ਰਹੂਗਾ।
ਐਂ ਰਹੂਗਾ ਜੀ ਇਹ।
ਤੇ ਜੇ ਮੰਨ ਲਓ ਵੀ ਇਹਦੀ ਕੋਈ ਸ਼ੋਪ ਵਿੰਗੀ ਹੋਵੇ, ਕੋਈ ਹੋਰ ਹੋਵੇ, ਉਹ ਸਿੱਧੀ ਕਰ ਦਿੰਦੇ ਕਿ ਨਵਾਂ ਧਰ ਦਿੰਦੇ ਜੇ ਕੋਈ ਨਵਾਂ ਧਰਨ ਵਾਲਾ ਪਾਰਟ?
ਜੇ ਨਵਾਂ ਧਰਨ ਵਾਲਾ ਪਾਰਟਸ ਆ ਬਈ, ਨਵਾਂ ਧਰਿਆ ਜਾਊਗਾ, ਨਹੀਂ ਸਿੱਧੀ ਅਸੀਂ ਕਰ ਦਿੰਦੇ ਜੀ ਆਪਦੇ ਤੋਂ ਹੀ।
ਤੇ ਆਹ ਤੂੰ ਬਣਾਏ ਆਹ, ਤੇ ਜਿਹੜੇ ਇਹਦਾ ਮਕੈਨੀਕਲ ਕੰਮ ਫਿਰ ਕਿਹਨੇ ਕੀਤਾ?
ਹਾਂਜੀ ਹਾਂਜੀ ਹਾਂਜੀ,
ਮੜਗਾੜ ਤੁਸੀਂ ਲਾਤੇ ਇਹਦੇ?
ਮਕੈਨੀਕਲ ਕੰਮ ਆਪਣਾ ਭਾਈ ਹੈਗਾ ਜੀ ਬੂਟਾ ਆ, ਮਿਸਤਰੀ ਸਾਡਾ।
ਅੱਛਾ, ਇੱਥੇ ਮਤਲਬ ਇਸੇ ਵਰਕਸ਼ਾਪ ਦੇ ਵਿੱਚ ਜੇ tractor ਖਰਾਬ ਆ ਉਹ ਠੀਕ ਵੀ ਇੱਥੇ ਹੀ ਹੋ ਜਾਣਾ।
ਹਾਂਜੀ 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 ਹਾਂਜੀ,
ਅੱਛਾ ਬਾਈ, ਇੰਜਣ ਦਾ ਕੰਮ ਫਿਰ ਕੀ ਕੀ ਕੀਤਾ ਇਹਦਾ, ਕੀ ਹੋਇਆ, ਕਿਹੋ ਜਿਹਾ ਇੰਜਣ ਸੀ, ਕਿਵੇਂ ਸੀ? ਤੂੰ ਮੈਨੂੰ ਇੰਜਣ ਬਾਰੇ ਦੱਸ ਇਹਦੇ ਬਾਰੇ, ਕਿਉਂਕਿ ਮੈਂ ਇਹਦੀ ਰੜਕ ਵੜਕ ਬਹੁਤ ਦੇਖੀ ਹੈ।
ਇੰਜਣ ਦਾ ਇਹਦੇ ਪੈਸਟਨ ਚੇਂਜ ਹੋਏ ਆ ਜੀ।
ਹੂੰ
T20 ਵਾਲੇ ਪੈਸਟਨ ਆ ਜੀ ਇਹਦੇ 'ਚ।
ਹਾਂ
ਪੰਪ ਦੀ modification ਹੋ ਗਈ ਜੀ।
ਹੂੰ
ਹਾਂਜੀ।
ਤੇ ਇਹਦੇ ਗੇਅਰ ਦਾ, ਇਹਦੇ ਬ੍ਰੇਕਾਂ ਦਾ ਕੁਛ ਕੀਤਾ?
ਬ੍ਰੇਕ ਡਿਸਕ ਕਰੇ ਆ ਜੀ ਇਹਦੇ।
ਅੱਛਾ ਜੀ, ਬ੍ਰੇਕ ਇਹਦੇ ਡੈਸਕ ਕਰਤੇ ਤੇ ਆਹ ਹਿੱਸਾ,
ਹਾਂਜੀ, ਫਾਰਮ ਸੱਟ ਇਹ ਪਾਵਰ ਕਰਿਆ ਜੀ ਸਰ।
ਇਹ ਹਿੱਸਾ ਤੁਸੀਂ ਬਦਲ ਕੇ ਦਿੱਤਾ।
ਹਾਂਜੀ, ਇਹ ਵੀ T20 ਵਾਲਾ ਲਾਇਆ।
ਇਹ T20 ਕੀ ਹੁੰਦਾ ਯਾਰ? ਮੈਨੂੰ T20 company ਆ ਕੋਈ?
ਹਾਂਜੀ, ਫਾਰਮ ਟਰੈਕ ਜੀ T20।
Farm track
ਅੱਛਾ, ਫਾਰਮ ਟਰੈਕ ਵਾਲਿਆਂ ਦੀ ਆ।
ਉਹਦੇ 'ਚ T20 ਆਉਂਦਾ ਜੀ tractor
ਮੈਂ
ਹਾਂਜੀ, ਉਹਦੇ 'ਚ T20 ਆਉਂਦਾ ਜੀ।
ਜੀ, ਹਿੱਸਾ ਹੁੰਦਾ ਜੀ ਉਹਦੇ 'ਚ।
ਮਤਲਬ ਕਹਿਣ ਤੋਂ ਭਾਵ ਇਹ tractor ਹੁਣ ਬਾਹੀ ਵਾਸਤੇ ਪੂਰਾ ਰੈਡੀ ਆ, ਨਾ ਇਹਨੂੰ ਕੋਈ ਗੇਅਰ ਦਾ ਡਿੱਕਾ, ਨਾ ਇਹਦੇ ਕੋਈ ਮਗਰਲੀ ਲੈਫਟ ਦਾ ਇਹ ਡਿੱਕਾ, ਨਾ ਇਹਦੇ ਇੰਜਣ ਦਾ, ਨਾ ਪੰਪ ਦਾ।
ਪੂਰਾ ਜੀ ਪੂਰਾ। ਹਾਂਜੀ, ਨਾ ਨਾ, ਕੋਈ ਦਿੱਕਤ ਨਹੀਂ ਹੈਗੀ ਜੀ।
ਹੁਣ ਇਹਨੂੰ ਬਾਹੀ ਤੇ ਪੂਰਾ ਕੰਮ ਲਵਾਂਗੇ, ਸਿਰਾ ਕੰਮ ਦੇਊਗਾ।
ਹਾਂਜੀ ਹਾਂਜੀ, tractor ਤਾਂ ਬਹੁਤ ਹੋਰ ਵੀ ਕਰਿਆ, ਪਰ ਜਿੰਨਾ ਇਹ ਜ਼ੋਰ ਮਾਰਦਾ ਜੀ, ਇਹਦੀ ਤਸੱਲੀ ਆ।
ਹਾਂ, ਮਤਲਬ ਜੇ ਇਹਦੇ ਨਾਲ ਦਾ ਕਿਸੇ ਨੇ ਕਰਵਾਉਣਾ ਹੋਵੇ ਤਾਂ ਕਰ ਦਿਓਗੇ?
ਹਾਂਜੀ ਹਾਂਜੀ।
ਆਏ ਨਾ ਵੀ ਐਸਪੀ ਵਾਲਾ ਥੋੜਾ ਜਿਹਾ, ਐਸਪੀ ਸਾਹਿਬ ਵਾਲਾ ਮਾੜਾ ਜਿਹਾ ਵੱਧ ਹੀ ਗਾਹਾਂ ਰੱਖੋ, ਐ ਨਹੀਂ ਗੱਲ।
ਨਹੀਂ, ਨਾ ਨਾ ਜੀ, ਨਾ ਨਾ
ਇਹਦੇ ਬਰਾਬਰ ਦਾ
ਨਹੀਂ ਨਹੀਂ ਜੀ,
ਜੀ, ਨਾ ਨਾ ਜੀ।
ਹੋਰ ਬਣ ਜੂ?
ਹਾਂਜੀ ਹਾਂਜੀ।
ਬਣੂਗਾ ਜੀ।
ਮਤਲਬ ਜੇ ਬਰਾਬਰ ਦਾ ਕੋਈ ਜਿਗਰਾ ਰੱਖੂ ਤਾਂ
ਹਾਂਜੀ ਹਾਂਜੀ।
ਹਾਂਜੀ, ਇਹ ਗੱਲ।
ਹਾਂ, ਜੇ ਬਰਾਬਰ ਦਾ ਪੈਸੇ ਲਾਉਣ ਵਾਲਾ ਕੋਈ ਜਿਗਰਾ ਰੱਖੂਗਾ ਜੀ ਫਿਰ ਬਣ।
ਹਾਂ ਵੀ ਜੇ ਕੋਈ ਬੰਦੇ ਨੇ ਐ ਜੇ ਕਹੀ ਜਾਣਾ ਚੱਲ ਚੱਲ ਹਾਈ ਪਾ ਦੇ ਯਾਰ, ਦੋ ਥੋੜੇ ਮਾਰ ਕੇ ਸਿੱਧਾ ਕਰਕੇ, ਫੇਰ ਨਹੀਂ ਬਣਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਮਤਲਬ ਉਹਨਾਂ ਜਿਗਰਾ ਰੱਖਣਾ।
ਹਾਂਜੀ
ਇਹ ਤਾਂ ਬਾਈ ਅਸੀਂ ਦੋ ਤਿੰਨ ਵਾਰੀ ਰੋਡ ਤੇ ਗਏ ਆ, ਕਿਤੇ ਕੋਈ ਮੋਟਰਸਾਈਕਲ ਵਾਲਾ ਹੱਥ ਦੇ ਦਿੰਦਾ, ਕਿਤੇ ਕੋਈ ਹੱਥ ਦੇ ਦਿੰਦਾ, ਬਾਈ ਯਾਰ ਕਿੱਥੋਂ ਤਿਆਰ ਕਰਾਇਆ।
ਹਾਂਜੀ ਹਾਂ,
ਅਸੀਂ ਫਿਰ ਬਾਈ ਦਾ ਹੀ ਨਾਂ ਲੈਂਦੇ ਆ, ਕਿਉਂਕਿ ਇਹਨੇ ਰੀਝ ਬਹੁਤ ਲਾਈ ਆ ਮਾਨਸੇ ਨੇ।
ਮਤਲਬ 10 ਮਿੰਟ ਦੇ ਰਾਹ ਨੂੰ 20 ਮਿੰਟ ਲੱਗਦੇ ਆ, 10 ਮਿੰਟ ਰਾਹ 'ਚ ਰੋਕ ਰੋਕਦੇ ਆ।
ਹਾਂਜੀ ਹਾਂਜੀ। ਰੋਕ ਰੋਕ।
ਜੇ ਪੰਪ ਤੇ ਰੁਕ ਜਾਈਏ ਬਾਈ, ਜਿੰਨੀਆਂ ਗੱਡੀਆਂ ਖੜੀਆਂ ਉਹਨਾਂ ਪੁੱਛਦੇ ਹੀ ਪੁੱਛਦੇ ਆ, ਜਾਂ ਮੋਟਰਸਾਈਕਲ ਜ਼ਿਮੀਂਦਾਰਾਂ ਨੂੰ ਸ਼ੌਂਕ ਹੀ ਇੰਨਾ ਅੱਜ ਕੱਲ੍ਹ ਨਾ ਵੀ ਬਾਈ ਕਿੱਥੋਂ ਕਰਾਇਆ।
ਫੇਰ ਤਾਂ ਮੁੜ ਆਏ ਪੈਸੇ, ਫੇਰ ਤਾਂ ਇਹਨਾਂ ਨੇ ਪੈਸੇ ਮੋੜਤੇ ਤੇਰੇ।
ਬਾਈ ਰੀਝ ਵੀ ਬਾਈ ਨੇ ਬਹੁਤ ਲਾਈ।
ਯਾਰ ਇੱਕ ਗੱਲ ਮੈਂ ਤਾਂ ਇਹਨਾਂ ਬਾਰੇ ਸੁਣਨ 'ਚ ਮੈਨੂੰ ਹੋਰ ਵੀ ਆਇਆ, ਕਹਿੰਦੇ ਯਾਰ ਪੈਸੇ ਵੀ ਜਾਇਜ਼ ਹੀ ਲੈਂਦੇ ਯਾਰ ਇਹ ਤਾਂ ਬੰਦੇ ਯਾਰ।
ਹਾਂ ਬਾਈ, ਸਾਡੇ ਤੋਂ ਬਹੁਤ ਪੈਸਾ ਜਾਇ ਲੈਤਾ ਇਹਨਾਂ ਨੇ।
ਹੈਂ?
ਅਸੀਂ ਸੋਚਦੇ ਨਹੀਂ ਸੀ, ਚਲੋ ਇੱਕ ਇਹ ਹੁੰਦਾ ਵੀ ਰੈਂਕ ਕਰਕੇ, ਪਰ ਉਹ ਗੱਲ ਨਹੀਂ, ਹਰੇਕ ਤੋਂ ਉਹਨੇ ਪੈਸੇ ਲੈਂਦੇ।
ਮੈਨੂੰ ਹੋਰ ਵੀ ਇੱਥੇ ਗਾਹਕ ਬੈਠੇ, ਉਹ ਕਹਿੰਦੇ ਯਾਰ ਪੈਸਿਆਂ ਵਾਲਾ ਤਾਂ ਕੋਈ ਮਤਲਬ ਜਾਇਜ਼ ਜੇ ਪੈਸੇ।
ਜਿੰਨੇ ਆ ਕੇ ਕਹਿਦਾ ਬਾਈ ਨੇ ਮਨਾ ਨਹੀਂ ਕੀਤਾ ਜੀ, ਮੰਗੇ ਨਹੀਂ।
ਬਹੁਤ ਯਾਰ ਕਮਾਲ।
ਹਾਂਜੀ
ਵੈਸੇ ਦੇਖਣ ਨੂੰ ਹੀ ਪਤਾ ਲੱਗਦਾ ਕਿ ਬੰਦਾ ਯਾਰ ਹਨਾ ਕੋਈ ਅੜੀ ਫੜੀ ਵਾਲਾ, ਕੋਈ ਚਲਾਕੀ ਵਾਲਾ ਬੰਦਾ ਹੈ ਨਹੀਂ, ਹਨਾ।
ਹਾਂਜੀ ਹਾਂਜੀ। ਨਹੀਂ ਨਹੀਂ ਬਾਈ, ਉੱਦਾਂ ਦੀ ਕੋਈ ਗੱਲ ਨਹੀਂ। ਅਸੀਂ ਤਾਂ ਇੱਥੇ ਆ ਕੇ ਉਂਗਲ ਮਾੜੀ ਮੋਟੀ ਜੇ ਸਾਨੂੰ ਕੋਈ ਲੱਗਦੀ ਸੀ, ਕਹਿ ਦਿੰਦਾ ਬਾਈ ਕਰ ਦਿੰਦੇ ਆ, ਦੁਬਾਰਾ ਕਰ ਦਿੰਦੇ।
ਆਪਾਂ ਦੂਜੇ ਗਾਹਕਾਂ ਨੂੰ ਹੋਰ ਸੱਦ ਲਈਏ?
ਲੈ ਲਓ ਲੈ ਲਓ ਬਾਈ, ਜਿਸ ਨੂੰ ਮਰਜ਼ੀ ਆ। ਇੱਕ ਦੋ tractor ਹੋਰ ਖੜੇ ਨੇ 911, ਜਿਵੇਂ ਬਾਹਰ ਭੇਜਿਆ ਬਾਈ ਨੇ, ਸਾਡੇ ਇਹਦੇ ਸਾਹਮਣੇ ਤਿਆਰ ਹੋਇਆ, ਸਾਨੂੰ ਉਹ ਵੀ ਬਹੁਤ ਵਧੀਆ ਲੱਗਿਆ tractor.
ਹਾਂ, ਤੇ ਮਾੜਾ ਜਿਹਾ ਹੋਰ ਪੁੱਛ ਲਈਏ ਗਾਹਕਾਂ ਨੂੰ, ਲੈ ਲਈਏ ਸੁਨੇਹਾ।
ਜੀ ਜੀ ਹਾਂਜੀ ਬਾਈ, ਹਾਂਜੀ ਹਾਂਜੀ।
ਆਪਣੇ ਨਾਲ ਨਾ ਬਾਈ ਗੁਰਤੇਜ ਸਿੰਘ ਹੈ। ਬਾਈ ਗੁਰਤੇਜ,
ਹਾਂਜੀ
ਤੁਹਾਡੀ ਉਮਰ ਦਾ ਤਜਰਬਾ ਜ਼ਿਆਦਾ, ਤੁਸੀਂ tractor ਬਹੁਤ ਦੇਖੇ ਹੋਣਗੇ।
ਹਾਂਜੀ ਹਾਂਜੀ।
ਜੇ ਤੁਹਾਡੀ ਜਵਾਨੀ ਵੇਲੇ ਆਉਣ ਲੱਗੇ ਹੋਣਗੇ tractor, ਉਦੋਂ ਇੰਨੇ ਸੋਹਣੇ ਹੁੰਦੇ ਸੀ ਇਹ
ਆਉਂਦੇ ਇੰਨੇ ਸੋਹਣੇ ਸੀਗੇ, ਪਰ ਸ਼ਿੰਗਾਰ ਇੰਨਾ ਨਹੀਂ ਹੁੰਦਾ ਸੀ
ਜੀ? ਇਹ ਉਦੋਂ ਇਹ ਇੰਨਾ ਉਹ ਸ਼ਿੰਗਾਰ ਨਹੀਂ ਇੰਨਾ ਲੱਗਦਾ ਸੀ, ਰੰਗ ਜਦੋਂ ਨਵਾਂ ਆਉਂਦਾ ਸੀ ਇੰਨੀ ਚਮਕੀ ਹੁੰਦੀ ਸੀ
ਨਾ। ਹਾਂ, ਇੰਨੀ ਚੌਂਕੀ ਹੁੰਦੀ ਸੀ, ਬੈਂਪਰ ਨਹੀਂ ਆਉਂਦਾ ਸੀ ਤੇ ਆਹ ਮੂਹਰਲੇ ਇੰਡੀਕੇਟਰ ਨਹੀਂ ਆਉਂਦੇ ਸੀ, ਮਗਰ ਲਾਈਟਾਂ ਆਉਂਦੀਆਂ ਸੀ।
ਜੀ। ਤੇ ਉਹ ਉਦੋਂ ਇਹ ਕਿੰਨੇ ਕੁ ਦਾ ਹੁੰਦਾ ਹੋਊਗਾ ਜਦੋਂ ਤੁਹਾਡੀ ਨਿਗਾਹ 'ਚ ਇਹ ਕਿੰਨੇ ਦਾ tractor ਹੁੰਦਾ ਹੋਊਗਾ?
ਇਹ ਲੱਖ ਦਾ ਆਉਂਦਾ ਸੀ ਜੀ ਉਦੋਂ,
ਕਿਹੜੇ ਸੰਨ ਦੀ ਗੱਲ ਕਰਦੇ ਆ?
ਇਹ 70 78 ਦੀ।
ਤੇ ਉਦੋਂ ਲੱਖ ਦਾ ਆਉਂਦਾ ਸੀ, ਮਤਲਬ ਉਦੋਂ ਲੱਖ ਦੀ ਕਿੰਨੀ ਜ਼ਮੀਨ ਆਉਂਦੀ ਸੀ ਤੁਸੀਂ ਦੱਸਦੇ ਸੀ?
ਉਦੋਂ 8-10 ਕਿੱਲੇ ਜ਼ਮੀਨ ਆ ਜਾਂਦੀ ਸੀ।
ਮਤਲਬ ਕਿਸੇ ਵਕਤ ਆਹ ਫੋਰਡ tractor 10 ਕਿੱਲੇ ਜ਼ਮੀਨ ਦੇ ਬਰਾਬਰ ਆਉਂਦਾ ਹੁੰਦਾ ਸੀ।
ਹਾਂ, ਮੈਨੇਜਰ ਵੀ ਜਦੋਂ ਪਿੰਡ 'ਚ ਸਰਵਾ ਕਰਨ ਆਉਂਦਾ ਸੀ ਨਾ, 10 ਕਿੱਲੇ ਜ਼ਮੀਨ ਤੋਂ ਘੱਟ tractor ਲੋਨ ਤੇ ਹੀ ਲੈਂਦਾ ਸੀ, ਤਾਂ ਨਗਦ ਤਾਂ ਕਿਸੇ ਬੰਦੇ ਕੋਲੇ ਪੈਸੇ ਨਹੀਂ ਹੁੰਦੇ।
ਹਾਂਜੀ,
ਤੇ ਉਦੋਂ 10 ਕਿੱਲੇ ਪੈਲੀ ਹੁੰਦੀ ਸੀ, ਫਿਰ tractor ਮਿਲਦਾ ਸੀ। ਹੁਣ ਅੱਜ ਵਾਂਗੂ ਨਹੀਂ ਸੀ ਵੀ ਜਿਹੜਾ ਮਰਜ਼ੀ ਲਿਆਵੇ, ਭਲਾ ਚਾਰ ਲਿਆਵੇ।
ਮਤਲਬ ਇੱਕ ਗੱਲ ਹੈਗੀ ਆ ਫੋਰਡ 3600 ਦੀ, ਮੇਰੇ ਹਿਸਾਬ ਨਾਲ ਇਹ ਰਿਕਾਰਡ ਸ਼ਾਇਦ ਹੀ ਕਿਸੇ tractor ਤੋਂ ਟੁੱਟੇ।
ਕਿ ਇਹ ਪੰਜਾਬ ਦੀ ਜ਼ਮੀਨ ਦੇ 10 ਕਿੱਲਿਆਂ ਦੇ ਮੁੱਲ ਦੇ ਬਰਾਬਰ ਦਾ ਰਿਹਾ ਵਾ, ਤੇ ਮੇਰੇ ਹਿਸਾਬ ਨਾਲ ਅੱਜ 40 ਲੱਖ ਦਾ ਕਿੱਲਾ, 4 ਕਰੋੜ ਦਾ ਕੋਈ tractor ਨਹੀਂ ਹੋਣਾ।
ਇਹ ਇੱਕ ਗੱਲ ਹੋਰ ਆ, ਇਹ tractor ਵੀ ਉਸ ਘਰੇ ਹੁੰਦਾ ਸੀ ਜਿਹੜਾ ਪਿੰਡ 'ਚ ਇੱਕ ਅੱਧੇ ਘਰ ਕੋਲੇ, ਐ ਨਹੀਂ ਵੀ ਹਰੇਕ ਘਰੇ ਖੜਾ ਹੁੰਦਾ ਸੀ।
ਤੇ ਇੱਕ ਗੱਲ ਹੋਰ ਆ, ਇਹ ਹੁਣ ਵੀ ਉਹੋ ਜਿਹੇ ਬੰਦੇ ਕੋਲੇ ਹੋਣਾ।
ਹਾਂਜੀ
ਇਹ ਕੁਦਰਤੀ ਆ, ਇਹ ਇਹਦੇ ਲੇਖਾਂ 'ਚ ਹੀ ਲਿਖਿਆ।
ਹਾਂਜੀ ਹਾਂਜੀ
ਇਹ ਹੁਣ ਵੀ ਕਿਸੇ ਸ਼ੌਕੀਨ ਕੋਲੇ ਹੀ ਆ। ਜੇ ਤੁਸੀਂ ਕਹੋਗੇ ਕਿ ਹੁਣ ਹਰੇਕ ਕੋਲੇ, ਹੁਣ ਵੀ ਹੈ ਨਹੀਂਗਾ।
ਹਾਂਜੀ ਹਾਂਜੀ। ਨਹੀਂ, ਹੁਣ ਵੀ ਹੈ ਨਹੀਂ।
ਬਹੁਤ ਕਮਾਲ ਜਾਣਕਾਰੀ ਦਿੱਤੀ। ਅਸਲ ਦੇ ਵਿੱਚ ਇਹਨਾਂ ਨੇ ਆਫਰ ਕੋਡ ਸਾਨੂੰ ਜਾਣਕਾਰੀ ਦਿੱਤੀ ਸੀ, ਇਹ ਅਸੀਂ ਕਿਹਾ ਵੀ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰੀਏ ਵੀ 10 ਕਿੱਲੇ ਮੁੱਲ ਦੇ ਬਰਾਬਰ ਦਾ ਇਹ tractor ਕਿਸੇ ਵਕਤ ਪੰਜਾਬ 'ਚ ਰਿਹਾ। ਮੇਰੇ ਹਿਸਾਬ ਨਾਲ ਇਹ ਰਿਕਾਰਡ ਕਿਸੇ tractor ਦੇ ਨਾਂ ਨਹੀਂ ਰਿਹਾ ਹੋਣਾ।
ਹਾਂ
ਆਪਾਂ ਸਰਪੰਚ ਸਾਹਿਬ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਦੇ ਜਾਨ ਤੋਂ ਪਿਆਰਾ ਸੀ tractor, ਅਸਲ ਦੇ ਵਿੱਚ ਉਹਨਾਂ ਦਾ ਨਾਂ ਲਿਖਿਆ ਹੋਇਆ।
ਹਾਂਜੀ।
ਸਰਪੰਚ ਸਾਹਿਬ ਆਪਣੇ ਨਾਲ। ਸਰਪੰਚ ਸਾਹਿਬ ਆਇਓ ਅੱਗੇ। ਸਰਪੰਚ ਸਾਹਿਬ, ਤੁਹਾਡੇ ਕੋਲੇ tractor ਫਿਰ ਕਦੋਂ ਆਉਂਦਾ ਹੈ?
ਇਹ ਸਾਡੇ ਕੋਲੇ 2013 ਚ ਆਉਂਦਾ ਜੀ।
ਹਾਂਜੀ, ਤੁਹਾਨੂੰ ਆਹ ਪਲੇਟ ਦੇਖ ਕੇ ਕਿੰਨੀ ਖੁਸ਼ੀ ਮਿਲੀ ਵੀ ਸਰਪੰਚ ਦਾਨਾ ਰਮਾਣਾ ਲਿਖਿਆ ਹੋਇਆ?
ਬਹੁਤ ਜ਼ਿਆਦਾ ਜੀ।
ਜੀ
ਇਹ ਤਾਂ ਭਰਾ ਨਾਲ ਚਲੋ ਇਹਨਾਂ ਦਾ ਪਿਆਰ ਕਰਕੇ ਸਾਡੇ ਨਾਲ ਵੀ, ਅਸੀਂ ਇਹਨਾਂ ਨਾਲ ਦੂਜੀ ਗੱਲ ਨਹੀਂ ਕੀਤੀ।
ਜੀ
ਤੇ ਸਰਪੰਚ ਦਾਨਾ ਰਮਾਨਾ, ਹੁਣ tractor ਇਹਨਾਂ ਨੇ ਇੰਨੇ ਪੈਸੇ ਲਾਏ ਆ, ਨਾ ਸਾਡਾ ਲਿਖਿਆ ਜੀ ਉੱਤੇ।
ਹਾਂ।
ਖੁਸ਼ੀ ਤਾਂ ਹੈਗੀ ਆ ਜੀ। ਸਪੈਸ਼ਲ ਚੱਲ ਕੇ ਆਏ ਆ ਫਰੀਦਕੋਟ ਤੋਂ ਇੰਨੀ ਵਾਟ ਸਾਹਿਬ ਦੇ ਕਹਿਣ ਤੇ।
ਸਰਪੰਚ ਸਾਹਿਬ ਸਪੈਸ਼ਲ ਅੱਜ tractor ਮਿਲਣਾ ਸੀ, ਡਿਲੀਵਰੀ ਮਿਲਣੀ ਸੀ, ਸਰਪੰਚ ਸਾਹਿਬ ਚੱਲ ਕੇ ਆਏ ਜਦੋਂ ਇਹਨਾਂ ਨੂੰ ਇਹ ਪਤਾ ਲੱਗਿਆ ਕਿ ਮੇਰਾ ਨਾਮ ਲਿਖਿਆ ਹੋਇਆ ਆਪਣੇ ਘਰ।
2013 ਚ ਲਿਆ ਸੀਗਾ ਜੀ।
ਜੀ
ਇਹਨਾਂ ਦਾ ਨਿਰਭੈ ਸਿੰਘ ਗਨਮੈਨ ਬੇਟਾ, ਉਹ ਮੇਰੇ ਬੇਟੇ ਦਾ ਵੀ ਨਿਰਭੈ ਸਿੰਘ ਹੈ ਜੀ।
ਹਾਂਜੀ ਜੀ
ਸਾਡਾ ਵੈਸੇ ਪਿੰਡ ਫਰੀਦਕੋਟ ਦਾਨਾ ਰਮਾਣਾ, ਤੇ 2013 ਤੋਂ ਲੈ ਕੇ ਅਸੀਂ ਬਹੁਤ ਸ਼ੌਂਕ ਨਾਲ ਰੱਖਿਆ ਸੀ ਇਹ।
ਜੀ ਜੀ
ਇਹਨਾਂ ਨੇ ਫਿਰ ਫੇਸਬੁੱਕ ਤੇ ਵੇਖ ਕੇ ਤੇ ਇਹ ਨਿਰਭੈ ਸਿੰਘ ਕਹਿੰਦਾ ਵੀ ਬੇਟੇ ਨੂੰ ਕਹਿੰਦਾ ਵੀ tractor ਲੈਣਾ ਹੀ ਲੈਣਾ, ਆ ਜਾ ਨਿਰਭੈ।
ਜੀ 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 ਜੀ।
ਤੇ
ਅੱਛਾ, ਧਾਲੀਵਾਲ ਤੁਸੀਂ ਆ?
ਅਸੀਂ ਵੀ ਧਾਲੀਵਾਲ ਆ, ਇਹ ਸਾਹਿਬ ਵੀ ਧਾਲੀਵਾਲ ਜੀ, ਸਾਹਿਬ ਵੀ ਧਾਲੀਵਾਲ ਜੀ, ਤੂੰ ਵੀ ਧਾਲੀਵਾਲ ਹੀ ਆ।
ਅੱਛਾ, ਸਾਹਿਬ ਵੀ ਧਾਲੀਵਾਲ ਆ। ਅੱਛਾ, ਮੈਂ ਵੀ ਧਾਲੀਵਾਲ ਹੀ ਹਾਂ। ਜੀ
ਤੇ ਫਿਰ ਇਹਨਾਂ ਨੇ ਜਦੋਂ ਜਾ ਕੇ ਵੇਖਿਆ, ਵਾਹ ਵੂ ਕੇ ਵੇਖ ਕੇ, ਤੇ ਪਹਿਲਾਂ ਅਸੀਂ ਜੁੜੇ ਫਿਰਦੇ ਦੀ ਵੀ ਪਾਈ ਸੀ ਫੇਸਬੁੱਕ ਤੇ, ਤੇ ਫਿਰ ਇਹ ਕਿਹੜਾ ਵੇਖ ਕੇ ਮੁੜਿਆ, ਇਹਨਾਂ ਨੂੰ ਕਿਸੇ ਦਾ ਹੋਰ ਫੋਨ ਜਾ ਵੜਿਆ ਵੀ tractor ਹੋਰ ਵਧੀਆ ਹੈਗਾ।
ਜੀ ਜੀ
ਫਿਰ ਸਾਹਿਬ ਕਹਿੰਦੇ ਨਹੀਂ ਇਹੀ ਲੈਣਾ।
ਜੀ।
ਫਿਰ ਇਹ ਜਦੋਂ ਗਏ ਤੇ ਫਿਰ ਇਹ ਕਹਿੰਦੇ ਮੁੱਲ ਹੈ ਕਿ ਤੁਹਾਡੇ ਨਾਲ ਹੁਣ ਮੁੱਲ ਕੋਈ ਨਹੀਂ ਗਈ, ਜਿੰਨਾ ਦਾ ਮਰਜ਼ੀ ਲੈ ਜਾਓ। ਫਿਰ ਇਹਨਾਂ ਵੀ ਸ਼ੌਂਕ ਨਾਲ ਲਿਆ, ਅਸੀਂ ਵੀ ਸ਼ੌਂਕ ਨਾਲ ਦੇਤਾ ਜੀ।
ਤੇ ਸ਼ੌਂਕ ਨਾਲ ਹੀ ਬਣਵਾਇਆ ਤੇ ਸ਼ੌਂਕ ਵਾਲੇ ਨੇ ਬਣਾਇਆ, ਜਿਹੜੀ ਸਭ ਤੋਂ ਵੱਡੀ ਗੱਲ।
ਸਾਨੂੰ ਬਹੁਤ ਖੁਸ਼ੀ। ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਨਹੀਂ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਗਾ ਜੀ।
ਮਤਲਬ ਕੁਦਰਤ ਵੱਲੋਂ ਕਿਸੇ ਚੀਜ਼ ਨੂੰ ਇੰਨੀਆਂ ਚੀਜ਼ਾਂ ਮਿਲਦੀਆਂ ਨਹੀਂ, ਰੱਖਣ ਵਾਲਾ ਸ਼ੌਂਕ ਵਾਲਾ, ਲੈਣ ਵਾਲਾ ਸ਼ੌਂਕ ਵਾਲਾ, ਬਣਾਉਣ ਵਾਲਾ ਸ਼ੌਂਕ ਵਾਲਾ, ਹਨਾ, ਤੇ ਚਲਾਉਣ ਵਾਲਾ ਸ਼ੌਂਕ ਵਾਲਾ।
ਇਹ ਪਹਿਲਾਂ ਤੋਂ ਵੀ ਐਂ ਸੀਗਾ ਜੀ, ਜਿਹੜੇ ਬੰਦੇ ਕੋਲੇ ਪਹਿਲਾਂ ਸੀਗਾ ਨਾ, ਉਹ ਵੀ ਸਾਰਾ ਪਰਿਵਾਰ ਬਾਹਰ ਹੈ, ਉਹਨਾਂ ਨੇ ਵੀ ਬੜੇ ਹੀ ਸ਼ੌਂਕ ਨਾਲ ਰੱਖਿਆ ਸੀਗਾ।
ਜੀ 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 ਜੀ
ਉਹਨਾਂ ਤੋਂ ਅਸੀਂ ਲੈ ਲਿਆ, ਅਸੀਂ ਉਦੋਂ ਹੀ ਸ਼ੌਂਕ ਨਾਲ ਰੱਖਿਆ।
ਜੀ।
ਤੇ ਰਹਿੰਦੀ ਫੁੰਦੀ ਹੁਣ ਕਸਰ ਫਿਰ ਸਾਹਿਬ ਨੇ ਤਾਂ ਜਮਾਂ ਹੀ ਕੱਢਤੀ।
ਮਤਲਬ ਹੁਣ ਇਹ ਉਹ ਚੀਜ਼ ਬਣ ਗਿਆ ਕਿ ਇਹ
ਵੀ ਜਿੰਨੇ ਦਾ ਨਵਾਂ ਆਇਆ ਸੀ ਉਦੋਂ 2 ਗੁਣੇ, 2-3 ਗੁਣੇ ਵੱਧ ਲਾਤੇ ਹੁਣ ਇਹਨਾਂ ਨੇ।
ਮੇਰੇ ਹਿਸਾਬ ਨਾਲ ਤਾਂ ਜਿੰਨੇ ਦਾ ਇਹ ਅੱਜ ਨਵਾਂ ਆਉਂਦਾ, ਇਹ ਉਨੇ ਦਾ ਬਣ ਗਿਆ।
ਹਾਂਜੀ, ਉਹਨੇ ਦਾ ਬਣ ਗਿਆ ਜੀ, ਬਿਲਕੁਲ ਸਹੀ ਹੈ। ਜਦੋਂ ਤੋਂ ਉਦੋਂ ਨਵਾਂ ਆਇਆ ਸੀ ਉਦੋਂ ਬਈ 3 ਗੁਣੇ ਵੱਧ ਕਰਦੇ ਹਾਂ ਆਪਾਂ, ਤੇ ਉਹ ਨਵਾਂ ਤਾਂ ਹੋ ਹੀ ਗਿਆ ਫਿਰ।
ਹਾਂ ਹਾਂ, ਵੀ ਜਿੰਨੇ ਦਾ ਅੱਜ ਨਵਾਂ ਨਿਕਲਦਾ ਹੋਊਗਾ ਨਾ, ਕਿਉਂਕਿ 3600 ਮੈਨੂੰ ਪਤਾ ਅੱਜ ਵੀ ਆਉਂਦਾ, ਹੁਣ ਇਹ ਦੁਬਾਰਾ ਆਉਣ ਲੱਗ ਗਿਆ, ਤਾਂ ਉਹ ਉੱਥੇ ਜਾ ਵੜਿਆ ਇਹ।
ਬਿਲਕੁਲ ਜੀ, ਬਿਲਕੁਲ। ਹਾਂਜੀ ਹਾਂਜੀ ਹਾਂਜੀ, ਉੱਥੇ ਜਾ ਵੜੇ ਬਿਲਕੁਲ।
ਤੇ ਪਰ ਇਹ ਉਹਦੇ ਨਾਲੋਂ ਪਾਵਰਾਂ 'ਚ, modification 'ਚ, ਫੀਚਰਾਂ 'ਚ ਕਈ ਗੁਣਾ ਅੱਗੇ ਲੰਘ ਗਿਆ।
ਨਹੀਂ ਨਹੀਂ, ਕਸਰ ਹੀ ਕੋਈ ਨਹੀਂ, ਬਣਾਉਣ ਵਾਲੇ ਨੇ ਵੀ ਤੇ ਜਿਹਨੇ ਤਿਆਰ ਕਰਵਾਏ ਉਹਨੇ ਵੀ ਕਸਰ ਨਹੀਂ ਛੱਡੀ ਜੀ।
ਹੂੰ
4 ਮਹੀਨੇ ਹੋ ਗਏ, 5 ਇਹਨਾਂ ਨੂੰ ਲੱਗਿਆ ਪਿਆ ਨੂੰ ਜੀ, ਕੋਈ ਕਸਰ ਨਹੀਂ ਛੱਡੀ।
ਹੂੰ ਤੇ ਆਹ ਨਾ ਸੱਜਣ ਆ ਯਾਰ, ਬਹੁਤ ਪਿਆਰਾ ਸੱਜਣ ਆ ਯਾਰ, ਬਹੁਤ ਪਿਆਰਾ ਨਰਮ ਬੰਦਾ। ਆਪਾਂ ਕਹਿ ਸਕਦੇ ਵੀ ਜਿੰਨਾ ਕਿ ਇੰਟਰਵਿਊ 'ਚ ਬੋਲਿਆ ਨਾ, ਇਹ ਬਸ ਇੰਨਾ ਕੁ ਵੀ ਬੋਲਦਾ ਨਹੀਂ ਸੀ, ਅਸੀਂ ਬੁਲਾ ਲਿਆ ਇਹ ਤੋਂ।
ਹਾਂਜੀ ਸਹੀ,
ਤੇ ਇਹਨੇ ਵਿਚਾਰੇ ਨੇ ਸੋਸ਼ਲ ਮੀਡੀਆ ਤੇ ਕਾਹਦੀਆਂ ਵੀਡੀਓ ਪਾਉਣੀਆਂ। ਇਹ ਜੇ ਬੰਦੇ ਕਲਾਕਾਰ ਬੰਦੇ ਦੱਬੇ ਹੀ ਰਹਿ ਜਾਂਦੇ ਆ। ਆਪਾਂ ਕਹਿ ਸਕਦੇ ਵੀ ਐਸਪੀ ਸਾਹਿਬ ਦਾ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਹਨੂੰ ਚੁਣਿਆ। ਉਸ ਤੋਂ ਬਾਅਦ ਵੀਡੀਓ ਹੋ ਗਈ ਆ, ਵੀਡੀਓ ਹੋ ਕੇ ਹੁਣ ਪੈ ਜਾਣੀ ਆ। ਉਮੀਦ ਕਰਦੇ ਆ ਕਿ ਇਹੋ ਜਿਹੇ ਕਿਰਤੀ ਦਾ ਸੱਚੇ ਸੁੱਚੇ ਵਧੀਆ ਬੰਦੇ, ਕਿਰਤੀ ਬੰਦਾ ਲੋਕ ਸਾਥ ਦੇਣਗੇ, ਉਮੀਦ ਕਰਦੇ ਆ ਆਪਾਂ। ਤੇ ਜੇ ਕਿਸੇ ਵੀ ਸੱਜਣ ਨੇ tractor ਤਿਆਰ ਕਰਨਾ, ਬਰਨਾਲੇ ਹੀ ਹੁੰਦਾ ਸੱਜਣ ਇਹ। ਫੋਨ ਨੰਬਰ ਬਾਈ ਦਾ ਦੇ ਦਿਆਂਗੇ। ਜੇ ਕੋਈ ਮਕੈਨੀਕਲ ਦਾ ਕੰਮ ਕਰਨਾ, ਮਕੈਨੀਕਲ ਦਾ ਕੰਮ ਵੀ ਇਹੀ ਕਰ ਦਿੰਦੇ ਆ। ਤੁਸੀਂ ਡੈਂਟਿੰਗ ਪੇਂਟਿੰਗ ਦਾ ਕੰਮ ਕਰਨਾ, ਇਹ ਵੀ ਕਰ ਦਿੰਦੇ ਆ। ਜੇ ਮਕੈਨੀਕਲ ਦਾ ਕੱਲਾ ਕਰਨਾ, ਉਹ ਵੀ ਕਰ ਦਿੰਦੇ। ਜੇ ਡੈਂਟਿੰਗ ਪੇਂਟਿੰਗ ਦਾ ਕੱਲਾ ਕਰਨਾ, ਉਹ ਵੀ ਕਰ ਦਿੰਦੇ।
ਉਹ ਵੀ ਕਰ ਦਿੰਦੇ।
ਠੀਕ ਹੈ ਕਿ ਨਹੀਂ? ਸਾਰਾ ਕੰਮ ਕਰਦੇ ਆ, ਵਧੀਆ ਗਾਈਡ ਕਰਦੇ ਆ। ਇੱਕ ਤੁਹਾਨੂੰ ਹੋਰ ਗੱਲ ਦੱਸਦਾ, ਜਿਹੜੀਆਂ ਗੱਲਾਂ ਨਹੀਂ ਹੋ ਸਕੀਆਂ। ਕੋਈ ਵੀ ਕੰਮ ਕਰਨਗੇ ਤੁਹਾਨੂੰ ਦਿਖਾ ਕੇ ਕਰਨਗੇ, ਤੁਹਾਨੂੰ ਪੁੱਛ ਕੇ ਕਰਨਗੇ, ਤੁਹਾਨੂੰ ਦੱਸ ਕੇ ਕਰਨਗੇ। ਐਵੇਂ ਨਹੀਂ ਵੀ ਆਪਦੀ ਮਰਜ਼ੀ ਨਾਲ ਕੋਈ ਚੀਜ਼ ਥੱਪਤੀ ਤੇ ਉਸ ਤੋਂ ਬਾਅਦ ਕਹਿ ਦੇਣਾ ਇਹਦੇ ਇੰਨੇ ਪੈਸੇ ਬਣ ਗਏ, ਉਸ ਤਰ੍ਹਾਂ ਦੀ ਗੱਲ ਕੋਈ ਨਹੀਂ। ਜਿਹੜੀ ਚੀਜ਼ ਲਾਉਣਗੇ ਤੁਹਾਨੂੰ ਪੁੱਛ ਕੇ ਲਾਉਣਗੇ, ਦੱਸ ਕੇ ਲਾਉਣਗੇ, ਤੁਹਾਨੂੰ ਦਿਖਾ ਕੇ ਲਾਉਣਗੇ। ਵਧੀਆ ਕੰਮ ਕਰਦੇ। ਜੇ ਕਿਸੇ ਨੇ ਕਰਾਉਣਾ, ਬਾਈ ਦਾ ਸੰਪਰਕ ਨੰਬਰ ਤੁਹਾਡੀ ਸਕਰੀਨ ਤੇ ਆ। ਵੀਡੀਓ ਸ਼ੇਅਰ ਕਰਿਓ, ਕਿਉਂਕਿ ਕਿਰਤੀ ਬੰਦਿਆਂ ਨੂੰ ਪੰਜਾਬੀ ਲੋਕ ਸ਼ੇਅਰ ਕਰਦੇ ਆ।